ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire farm Shergarh ਤੋਂ। ਦੋਸਤੋ, ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਅਸੀਂ ਪਿਛਲੇ ਕਾਫੀ ਦਸ ਬਾਰਾਂ ਸਾਲ ਤੋਂ ਰੈੱਡ ਐਂਡ ਵਾਈਟ, ਜਿਹਨੂੰ ਅਸੀਂ ਆਇਰਸ਼ਾਇਰ ਬਰੀਡ ਦਾ ਨਾਮ ਦਿੱਤਾ ਹੈ, ਅਸੀਂ ਉਸ ਬਰੀਡ ਤੇ ਕੰਮ ਕਰ ਰਹੇ ਹਾਂ। ਤੇ ਅਕਸਰ ਸਾਨੂੰ ਕਿਸਾਨ ਭਰਾ ਮੈਸੇਜ ਕਰਦੇ ਨੇ, ਫੋਨ ਕਰਦੇ ਨੇ ਕਿ ਅਸੀਂ ਵੀ ਇਹ ਬਰੀਡ ਤਿਆਰ ਕਰਨੀ ਹੈ, ਕਿੱਦਾਂ ਹੋਊਗੀ, ਕਿਵੇਂ ਤਿਆਰ ਹੋਊਗੀ। ਸੋ ਦੋਸਤੋ, ਅੱਜ ਮੈਂ ਸਾਰੇ ਵੀਰਾਂ ਨੂੰ ਇਹ ਬਰੀਡ ਤਿਆਰ ਕਰਨ ਦਾ ਫਾਰਮੂਲਾ ਦੱਸਣ ਲੱਗਾ ਜੀ। ਜਿਵੇਂ ਅਸੀਂ ਤਿਆਰ ਕੀਤੀਆਂ ਨੇ ਉਵੇਂ ਤੁਸੀਂ ਕਰ ਲਿਓ ਜੀ। ਮਿਹਨਤ ਤੁਸੀਂ ਆਪ ਕਰਨੀ ਹੈ, ਰਾਹੇ ਤੁਹਾਨੂੰ ਅਸੀਂ ਪਾਉਣਾ। ਦੋਸਤੋ, ਜਿੰਨੀਆਂ ਵੀ ਤੁਹਾਡੇ ਕੋਲ ਐਚ ਐਫ ਜਰਸੀ ਗਾਵਾਂ ਨੇ, ਨੰਬਰ ਇੱਕ ਕਿ ਇਹ ਪਿਓਰ ਬਰੀਡ ਦੇ ਵਿੱਚੋਂ ਹੀ ਤਿਆਰ ਹੋਣੀ ਹੈ। ਜਿੰਨੀਆਂ ਵੀ ਤੁਹਾਡੇ ਕੋਲ ਐਚ ਐਫ ਤੇ ਜਰਸੀ ਗਾਵਾਂ ਨੇ, ਤੁਸੀਂ ਉਹਨਾਂ ਨੂੰ ਉਹ ਸੀਮਨ ਲਾਣੇ ਨੇ ਪਹਿਲਾਂ ਜਿਨ੍ਹਾਂ ਦੇ ਫਾਰਮ ਨੇ ਕਿ ਜਿਨ੍ਹਾਂ ਦੇ ਵਾਈਟ ਬੱਚੇ ਜ਼ਿਆਦਾ ਆਉਣ। ਉਹਨਾਂ ਵਾਈਟ ਬੱਚਿਆਂ ਤੋਂ ਉੱਪਰ ਤੁਸੀਂ ਰੈੱਡ ਐਂਡ ਵਾਈਟ ਦੇ ਦੇਖੋ, ਹੁਣ ਕਈ ਕੰਪਨੀਆਂ ਕੋਲ ਵੀ ਸੀਮਨ ਆਉਣ ਲੱਗ ਗਏ, ਡਬਲਯੂ ਡਬਲਯੂ ਐਸ ਕੋਲ ਵੀ ਆਉਣ ਲੱਗ ਗਏ। ਸਾਡੇ ਬੁੱਲਾਂ ਦੇ ਸੀਮਨ ਵੀ ਅਸੀਂ ਮਾਰਕੀਟ ਦੇ ਵਿੱਚ ਉਤਾਰੇ ਨੇ। ਜਿਹੜੇ ਵੀਰ ਮਹਿੰਗਾ ਸੀਮਨ ਅਫੋਰਡ ਨਹੀਂ ਕਰ ਸਕਦੇ, ਉਹ ਤੁਸੀਂ ਸਾਡੇ ਵਾਲੇ ਸੀਮਨ ਲਾ ਲਿਓ। ਜਿਹੜੇ ਵੀਰ ਮਹਿੰਗਾ ਸੀਮਨ ਅਫੋਰਡ ਕਰ ਸਕਦੇ ਨੇ, ਤੁਸੀਂ ਉਹ ਸੀਮਨ ਲਾ ਲਿਓ। ਅੱਗੇ ਆਪਾਂ ਤੁਹਾਡੀ ਜਿਹੜੀ ਐਚ ਐਫ ਵਾਈਟ ਕਲਰ ਦੀ ਹੈ ਜਾਂ ਜਰਸੀ ਹੈ ਜਾਂ ਕੋਈ ਵੀ ਤੁਹਾਡੀ ਕ੍ਰੋਸ ਬਰੀਡ ਆ, ਉਹਨੂੰ ਆਪਾਂ ਰੈੱਡ ਐਂਡ ਵਾਈਟ ਦੇ ਸੀਮਨ ਨਾਲ ਆਪਾਂ ਕ੍ਰੋਸ ਕਰਨਾ ਹੈ। ਜਦੋਂ ਆਪਾਂ ਉਹਦੇ ਨਾਲ ਕ੍ਰੋਸ ਕਰਾਂਗੇ ਤਾਂ ਟਾਈਮ ਲੱਗੂਗਾ ਥੋੜ੍ਹਾ ਜਿਹਾ ਬਰੀਡ ਤਿਆਰ ਹੋਣ ਲੱਗਿਆਂ, ਜਿੱਦਾਂ ਸਾਡਾ ਲੱਗਾ। ਅਸੀਂ ਵੀ ਸਾਰੀ ਇਹ ਜਿਹੜੀ ਐਚ ਐਫ ਦੇ ਵਿੱਚੋਂ ਅਤੇ ਜਰਸੀ ਦੇ ਐਚ ਐਫ ਦੇ ਵਿੱਚੋਂ ਜ਼ਿਆਦਾਤਰ ਤਿਆਰ ਕੀਤੀ ਹੈ। ਜਿਹੜੀ ਚਿੱਟੇ ਰੰਗ ਦੀਆਂ ਜ਼ਿਆਦਾ ਗਾਵਾਂ ਹੁੰਦੀਆਂ ਨੇ, ਉਹਨਾਂ ਵਿੱਚੋਂ ਬਹੁਤ ਸੋਹਣੀ ਬਰੀਡ ਤਿਆਰ ਹੁੰਦੀ ਹੈ। ਅਸੀਂ ਇੱਕ ਵਾਰ ਉਹਨਾਂ ਵਿੱਚੋਂ ਬਰੀਡ ਤਿਆਰ ਕਰਕੇ ਅਤੇ ਮੁੜ ਕੇ ਆਪਦੇ ਬੁੱਲਾਂ ਦੇ ਸੀਮਨਾਂ ਨਾਲ, ਕੁਝ ਵਿਦੇਸ਼ੀ ਸੀਮਨਾਂ ਨਾਲ ਅਸੀਂ ਇਸ ਚੀਜ਼ ਨੂੰ ਸੋਧ ਲਿਆ ਅਤੇ ਹੋਰ ਵੀ ਸੋਧੀ ਜਾਂਦੇ ਹਾਂ। ਆਏ ਸਾਲ ਵਿੱਚੋਂ ਛਾਂਟੀ ਮਾਰਦੇ ਹਾਂ ਅਤੇ ਸਿਲੈਕਟਡ ਸਿਲੈਕਟਡ ਬਰੀਡ ਦੇ ਜਾਨਵਰ ਰੱਖਦੇ ਹਾਂ ਅਤੇ ਉਹਨਾਂ ਤੋਂ ਅੱਗੇ ਬਰੀਡਿੰਗ ਕਰਦੇ ਹਾਂ, ਕਿਉਂਕਿ ਅਗਰ ਇੱਕ ਵੀ ਘਟੀਆ ਕਰੈਕਟਰ ਵਾਲਾ ਐਨੀਮਲ ਆਪਾਂ ਫਾਰਮ 'ਤੇ ਰੱਖਾਂਗੇ ਤਾਂ ਉਹਦੇ ਤੋਂ ਜਿਹੜੀ ਬਰੀਡਿੰਗ ਹੋਊਗੀ ਉਹ ਚੰਗੀ ਨਹੀਂ ਹੋਣੀ। ਸੋ ਇਸ ਕਰਕੇ ਛਾਂਟੀ ਬਹੁਤ ਜ਼ਰੂਰੀ ਹੈ। ਫਾਰਮੂਲਾ ਮੈਂ ਤੁਹਾਨੂੰ ਦੱਸਤਾ। ਇਸ ਤਰੀਕੇ ਨਾਲ ਤੁਸੀਂ ਸੀਮਨ ਲਵਾ ਕੇ ਆਪਣੇ ਘਰੇ, ਆਪਣੇ ਫਾਰਮ ਦੇ ਵਿੱਚ ਰੈੱਡ ਐਂਡ ਵਾਈਟ ਆਇਰਸ਼ਾਇਰ ਦੀਆਂ ਤੁਸੀਂ ਗਾਵਾਂ ਜਿਹੜੀਆਂ ਨੇ ਤਿਆਰ ਕਰ ਸਕਦੇ ਹੋ। ਅਤੇ ਦੋਸਤੋ, ਕੋਈ ਔਖਾ ਕੰਮ ਨਹੀਂ, ਟਾਈਮ ਵੀ ਇੰਨਾ ਕੋਈ ਖਾਸ ਨਹੀਂ ਲੱਗਦਾ। ਚਿੱਟੀ ਵਾਈਟ ਕਲਰ ਦੀ ਗਾਂ ਅਤੇ ਰੈੱਡ ਕਲਰ ਦੀ ਜਰਸੀ ਗਾਂ ਦੇ ਉੱਪਰ ਜ਼ਿਆਦਾ ਜਿਹੜਾ ਹੈ ਉਹ ਰਿਜ਼ਲਟ ਆਉਂਦਾ ਹੈ, ਕਿਉਂਕਿ ਅਗਰ ਮਾਂ ਅਤੇ ਬਾਪ ਦੋਨੋਂ ਰੈੱਡ ਕਲਰ ਦੇ ਕਰੈਕਟਰ ਰੱਖਣਗੇ ਜਾਂ ਵਾਈਟ ਕਲਰ ਦੇ ਕਰੈਕਟਰ ਰੱਖਣਗੇ ਤਾਂ ਬੱਚਿਆਂ ਦੀ ਪਿਓਰਟੀ ਜਿਹੜੀ ਜ਼ਿਆਦਾ ਵਧੀਆ ਆਊਗੀ। ਦੇਖੋ, ਸਾਡੇ ਫਾਰਮ 'ਤੇ ਜਿੰਨੇ ਪਿਓਰਟੀ ਦੇ ਵਿੱਚ ਤੁਸੀਂ ਬੱਚੇ ਦੇਖ ਰਹੇ ਹੋ, ਤਾਂ ਹੀ ਹੈ ਕਿ ਸਾਡੇ ਕੋਲ ਲਾਈਨ ਕਾਫੀ ਟਾਈਮ ਤੋਂ ਪੁਰਾਣੀ ਚੱਲ ਰਹੀ ਹੈ। ਰੈੱਡ ਐਂਡ ਵਾਈਟ ਦੀ ਕਾਫੀ ਲਾਈਨ ਪੁਰਾਣੀ ਹੈ ਸਾਡੇ ਕੋਲੇ, ਇਸੇ ਕਰਕੇ ਸਾਡੇ ਕੋਲ ਜਿਹੜੀ ਇਹ ਵਧੀਆ ਬਰੀਡ ਤਿਆਰ ਹੋ ਰਹੀ ਹੈ। ਅਤੇ ਅਸੀਂ ਇਹ ਚਾਹੁੰਦੇ ਹਾਂ ਕਿ ਤੁਸੀਂ ਵੀ ਇਹ ਚੀਜ਼ ਨੂੰ ਤਿਆਰ ਕਰੋ, ਘਰ ਘਰ ਇਹ ਗਾਵਾਂ ਹੋਣ। ਇਹ ਗਾਵਾਂ ਬਹੁਤ ਹੀ ਪ੍ਰੋਫਿਟੇਬਲ ਅਤੇ ਬਹੁਤ ਹੀ ਕਾਮਯਾਬ ਨੇ ਪੰਜਾਬ ਦੇ ਵੈਦਰ ਦੇ ਹਿਸਾਬ ਨਾਲ। ਗਰਮੀ ਸਰਦੀ ਦੀ ਇਹਨਾਂ ਨੂੰ ਪਰਵਾਹ ਕੋਈ ਨਹੀਂ।